ਨੋ ਮਨੋਗਰੇਵਰਮਾ ਜੀ ਕੀ ਮਾਮਲਾ ਹੈ ਆਪਣੇ ਆਏ ਸੀ ਕਸਟਮਰ ਬਣ ਕੇ ਆਏ ਸੀਗੇ ਇਕੱਲੇ ਹੀ ਸੀਗਾ ਜਾਇੰਟਸ ਤੇ ਰਿੰਗਾ ਤਖਾ ਤੋਂ ਰਿੰਗਾ ਦੇਖਦੇ ਦੇਖਦੇ ਨੇ ਰਿੰਗਾ ਦੇਖੀਗੇ ਆਪ ਅਗੇ ਦੇਖੀਗੇ ਇੱਕ ਰਿੰਗ ਕੱਢੀ ਜੀ ਇਹਦਾ ਵਜ਼ਨ ਦੇਖਿਓ ਜਾਨੂ ਨਾਲ ਇੱਕ ਡੱਬਾ ਪਿਆ ਸੀ ਰਿੰਗਾਂ ਦਾ ਉਹ ਰਿੰਗਾ ਦਾ ਡੱਬਾ ਜਦੇ ਬੰਦ ਕੀਤਾ ਉਹਨੇ ਫੋਲਡ ਕੀਤਾ ਲੈ ਕੇ ਭੱਜ ਕੇ ਗੱਡੀ ਭਜਾ ਕੇ ਲੈ ਗਿਆ ਕੋ ਬੰਦਾ ਸੀ ਜੀ ਇੱਕ ਬੰਦਾ ਸੀ ਆਪਣੇ ਕੋ ਅੰਦਰ ਇੱਕੋ ਹੀ ਆਇਆ ਡਰਾਈਵਰ ਵਾਲੀ ਸੀਟ ਤੇ ਬਹਿ ਕੇ ਗਿਆ ਕੈਮਰੇਜ ਉਹਦੀ ਫੋਟੋ ਆਈ ਆ ਕਲੀਅਰ ਹੁੰਦਾ ਰਿੰਗਾ ਕੋਈ ਮੂ ਨਹੀਂ ਟਗੇ ਸੀਗਾ ਬੈਠਾ ਹੈ ਰਿੰਗਾ ਦੇਖ ਰਿਹਾ ਜੀ ਮੈਂ ਕਸਟਮਰ ਹੁੰਦਾ ਹੁੰਦਾ ਉਸ ਤਰ੍ਹਾਂ ਤੇ ਕੋਈ ਹਥਿਆਰ ਵੀ ਸੀ ਹੱਥ ਜੋੜ ਕੇ ਨਾ ਉਹ ਨਹੀਂ ਉਹਨੇ ਹੀ ਨਹੀਂ ਕੋਈ ਦਿਖਾਇਆ ਜੀ ਆਪਾਂ ਨੂੰ ਨਾ ਨਾ ਦਿਖਾਇਆ ਕੁਝ ਨਹੀਂ ਕਸਟਮਰ ਲੈ ਕੇ ਵਸੇ ਇਹਦਾ ਵਜਨ ਕਰੋ ਵਜਨ ਕਰਕੇ ਕੈਲਕੂਲੇਟਰ ਮਾਰਨ ਲੱਗੇ ਜਦੋਂ ਉਹਨੇ ਡੱਬਾ ਫੋਲਡ ਕੀਤਾ ਤੇ ਵੀ ਕਿੰਨੇ ਦਾ ਨੁਕਸਾਨ ਹੋ ਗਿਆ ਹੁੰਦਾ ਦੇਖਣਾ ਪਣਾ ਰਹੀ ਜਾਂਦਾ 12 ਮਿੰਟਾਂ ਸੀ ਗਿਆ ਜੀ ਇੱਕ ਡੱਬੇ ਚ ਲੱਗਦੇ ਪੂਰਾ ਡੱਬਾ ਹੀ ਲੈ ਗਿਆ ਜੀ 12 ਹਾਂ ਜੀ ਜੀ ਨਾ ਹੋਵੇ ਤੁਹਾਡਾ ਮੈਨੂੰ ਇੱਥੇ ਫੋਨ ਕਰਿਆ ਸੀ ਕਦੋਂ ਦੀ ਗੱਲ ਲੈ ਕਰਿਆ ਸੀ ਜੀ ਜੀ ਨਾ ਹੋਵੇ ਕਿੰਨੇ ਮਿੰਟ ਵਾਧਾ ਗਿਆ ਮੈਂ ਅੱਛਾ ਕੀ ਆਮਲਾ ਹੋਇਆ ਕੌਣ ਆਇਆ ਸੀ ਜੀ ਪਹਿਲੇ ਮੈਂ ਉਹ ਤੇ ਢਿੰਗੇ ਦੇ ਖਾਏ ਆ ਢਿੰਗੇ ਲੈ ਕੇ ਬਾਗ ਗਏ ਮੈਂ ਗੱਡੀ ਖੋਲੀਏ ਫੋਲ ਨਹੀਂ ਪਾਏ ਬਲੌਕ ਕਰਕੇ ਚੌਥੀ ਰੋਡ ਤੇ ਖੇਤ ਤੇ ਚਲੇ ਗਏ ਕੱਬੀ ਬਾਗ ਗਏ ਕਿਤਨੀ ਰਿੰਗ ਸੀ ਹਾਂਜੀ ਕਿਤਨੀ ਰਿੰਗੇ ਸੀ ਰਿੰਗ 9 10 ਸੀ 8 ਠਾਕੇ ਭੱਗ ਗਏ ਜਿੰਨੇ ਜਾਣੇ تھے ਹਾਂਜੀ ਕਿਤਨੇ ਜਾਣੇ تھے ਇੱਕ ਇੱਕ ਦਾ ਹਾਂਜੀ ਮੋਨਾ ਤਾਂ ਸਰਦਾਰ ਸੀ ਸਰਦਾਰ ਨਹੀਂ ਕੁਝ ਹਥਿਆਰ ਸੀ ਉਸਕੇ ਬਸ ਨਹੀਂ ਪਤਾ ਕੋਈ ਨਹੀਂ ਕੋਈ ਨਹੀਂ ਮੈਂ ਸਾਰੇ ਕੋਸੇ ਨਹੀਂ ਆਏ ਦੁਕਾਨ ਤੇ ਲੁੱਟ ਗਈ ਘਟਨਾ ਹੋ ਗਈ ਆ ਕੀ ਕਹਣਾ ਸਾਨੂੰ ਇਹ ਲੁੱਟਦੇ ਨਹੀਂ ਆ ਸਾਡੇ ਜਿਹੜੇ ਬੰਦਨ ਯੂਨਿਟਰਾ ਖੰਨਾ ਰੋਡ ਦੇ ਸਮਰਾਲੇ ਉਨੇ ਦੁਕਾਨ ਤੇ ਕਿਹੜਾ ਵਿਅਕਤੀ ਹੈ ਸਰੋਂ ਰੋਡਾ ਹੈ ਕਰੇਟਾਕਾਰ ਦੇ ਵਿੱਚ ਆਇਆ ਸੀ ਉਹ ਐਨ ਦਾ ਜਮਾ ਮੁੰਦਰੀਆ ਚੈੱਕ ਕਰਦਾ ਕਰਦਾ ਉਹਨੂੰ 420 ਹੀ ਕਹਿ ਸਕਦੇ ਆ ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੁਰੇ ਮੇਰੇ ਖਲ ਸ਼ੈਦ ਜੀ ਦੇ ਵਿੱਚ ਪੰਜ ਛੇ ਮੁੰਦਰੀਆਂ ਉਹ ਲੈ ਕੇ ਜਿਹੜਾ ਭੱਜ ਗਿਆ ਇਹਨੂੰ ਛੇਤੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ ਇਹਦੇ ਸਬੰਧੀ ਅਸੀਂ ਪਰਚਾ ਦਰਜ ਕਰਾਂ ਤਾਂ ਮੁੰਦਰੀ ਜਾਂਚ ਵਿੱਚ ਕੀ ਸਾਹਮਣੇ ਆਇਆ ਮੁੰਦਰੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਵਾਜ ਜਿਹਨੂੰ ਕਹ ਲਈਏ ਨਾ 420 ਉਸ ਨੇਚਰ ਦਾ ਬੰਦਾ ਹੈ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ ਕਾਰ ਦਾ ਪੀ ਵੀ 10 ਐਚ ਵਾਈ ਜਾਂ ਐਚ ਐ ਹੋ ਸਕਦਾ 8503 ਪੜਿਆ ਗਿਆ ਜੀ ਸਸਪੈਕਟਿਵ ਨੰਬਰ ਹੈ ਦੇਖਦੇ ਹਾਂ